ਭਾਰਤ ਦੀ ਅੰਡਰ ਉੱਨੀ ਕ੍ਰਿਕਟ ਟੀਮ ਨੇ ਇੰਗਲੈਂਡ ਨੂੰ ਹਰਾ ਕੇ ਆਈਸੀਸੀ ਅੰਡਰ ਉੱਨੀ ਵਰਲਡ ਕੱਪ ਦੋ ਹਜ਼ਾਰ ਛੱਬੀ ਤੇ ਕਬਜ਼ਾ ਕਰ ਲਿਆ ਹੈ। ਪਟਿਆਲਾ ਦੇ ਸਟਾਰ ਖਿਡਾਰੀ ਵਿਹਾਨ ਮਲਹੋਤਰਾ ਨੇ ਕਮਾਲ ਦੀ ਪਰਫਾਰਮੈਂਸ ਕੀਤੀ ਤੇ ਆਪਣੀ ਪਰਫਾਰਮੈਂਸ ਦੇ ਸਦਕੇ ਹੀ ਉਹਨਾਂ ਨੇ ਸਾਰਿਆਂ ਦਾ ਦਿਲ ਜਿੱਤ ਲਿਆ। ਭਾਰਤ ਦੇ ਫਾਈਨਲ ਦੇ ਵਿੱਚ ਇੰਗਲੈਂਡ ਨੂੰ ਸੌ ਰਨਾਂ ਨਾਲ ਹਰਾਇਆ। ਕਪਤਾਨ ਆਯੂਸ਼ ਮਹਾਤਰੇ ਦੀ ਅਗਵਾਈ 'ਚ ਵਿਹਾਨ ਮਲਹੋਤਰਾ ਵਾਈਸ ਕੈਪਟਨ ਬਣੇ, ਜਿਨ੍ਹਾਂ ਨੇ ਜ਼ਿੰਬਾਬਵੇ ਦੇ ਖਿਲਾਫ ਨਾਬਾਦ ਇੱਕ ਸੌ ਨੌਂ ਰਨ ਠੋਕੇ। ਪੰਜਾਬ ਦਾ ਗੌਰਵ ਵਧਾਉਣ ਵਾਲੇ ਇਸ ਨੌਜਵਾਨ ਨੇ ਆਈਪੀਐਲ ਦੋ ਹਜ਼ਾਰ ਛੱਬੀ ਦੇ ਲਈ ਆਰਸੀਬੀ ਦੇ ਤੀਹ ਲੱਖ ਵਿੱਚ ਡੀਲ ਸਾਈਨ ਕੀਤੀ ਸੀ। ਦੱਸਦੇ ਕਿ ਪਟਿਆਲਾ ਦੇ ਵਿੱਚ ਇੱਕ ਜਨਵਰੀ ਦੋ ਹਜ਼ਾਰ ਸੱਤ ਨੂੰ ਜਨਮੇ ਵਿਹਾਨ ਨੇ ਆਪਣੇ ਪਰਿਵਾਰ ਦਾ ਸੁਪਨਾ ਪੂਰਾ ਕੀਤਾ। ਉਹਨਾਂ ਦੇ ਪਿਤਾ ਮਨੋਜ ਮਲਹੋਤਰਾ ਨੇ ਪੜ੍ਹਾਈ ਤੇ ਕ੍ਰਿਕਟ ਦਾ ਬੈਲੈਂਸ ਬਣਾਇਆ ਸੀ। ਵਿਹਾਨ ਮਲਹੋਤਰਾ ਦੇ ਮਾਤਾ-ਪਿਤਾ ਨੇ ਉਹਨਾਂ ਦੀ ਕੜੀ ਮਿਹਨਤ ਤੇ ਸ਼ਾਨਦਾਰ ਪ੍ਰਦਰਸ਼ਨ ਤੇ ਗਰਵ ਜਤਾਇਆ ਹੈ। ਉਹਨਾਂ ਕਿਹਾ ਕਿ ਵਿਹਾਨ ਹਮੇਸ਼ਾ ਹੀ ਸਾਮਾਨਿਆ ਗੱਲਾਂ ਕਰਦਾ ਸੀ, ਕਦੀ ਖੇਡ ਦੀ ਚਰਚਾ ਨਹੀਂ ਕੀਤੀ। ਵਿਹਾਨ ਦੇ ਇਸ ਮੈਚ ਦੇ ਲਈ ਬਹੁਤ ਜ਼ਿਆਦਾ ਉਸਨੇ ਮਿਹਨਤ ਕੀਤੀ ਹੈ। ਸਖਤ ਮਿਹਨਤ ਦੇ ਬਾਅਦ ਹੀ ਅੱਜ ਉਹ ਇਸ ਮੁਕਾਮ ਤੇ ਪਹੁੰਚਾ, ਜਿੱਥੇ ਕਿ ਨਾ ਸਿਰਫ ਉਸਦੇ ਮਾਪਿਆਂ ਨੂੰ ਬਲਕਿ ਪੂਰੇ ਦੇਸ਼ ਨੂੰ ਵਿਹਾਨ ਮਲਹੋਤਰਾ ਤੇ ਗਰਵ ਹੈ।
ਸਰ, ਅਹ, ਕੀ ਨਾਮ ਹੈ ਤੇ ਅੱਜ ਵਿਵਾਨ ਮਲਹੋਤਰਾ ਨੇ ਜਿਹੜਾ ਕਿ ਵਧੀਆ ਪ੍ਰਦਰਸ਼ਨ ਕੀਤਾ, ਕੀ ਕਹਿਣਾ ਚਾਹੁੰਦੇ?
ਅੱਜ ਤੋਂ ਮੇਰਾ ਨਾਮ ਤਾਂ ਵਿਹਾਨ ਮਨੋਜ ਮਲਹੋਤਰਾ ਹੀ ਹੈ ਤੇ ਕਈ ਸਾਈਟਸ ਤੇ ਵੀ ਇਹ ਲਿਖਿਆ ਹੋਇਆ, ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਬੇਟੇ ਦੇ ਨਾਮ ਤੋਂ ਜਾਣਿਆ ਜਾ ਰਿਹਾ ਤੇ ਬੜੀ ਖੁਸ਼ੀ ਹੈ ਕਿ ਉਹ ਵਰਲਡ ਕੱਪ ਜਿੱਤ ਕੇ ਆ ਰਹੇ ਹੈ ਤੇ ਉਹ ਅ, ਇੰਡੀਆ ਦਾ ਨਾਮ, ਦੇਸ਼ ਦਾ ਨਾਮ, ਪੰਜਾਬ ਦਾ, ਪਟਿਆਲੇ ਦਾ, ਸਭ ਦਾ ਨਾਮ ਰੋਸ਼ਨ ਕਰ ਰਿਹਾ, ਤਾਂ ਬਹੁਤ ਫਖਰ ਮਹਿਸੂਸ ਹੋ ਰਿਹਾ।
ਸਰ, ਕਿਹੜੇ ਕਿਹੜੇ ਮੈਚਾਂ 'ਚ ਪ੍ਰਦਰਸ਼ਨ ਵਧੀਆ ਕੀਤਾ ਉਹਨਾਂ ਨੇ?
ਦੇਖੋ, ਮੈਚਾਂ 'ਚ ਇੱਦਾਂ ਹੈਗਾ ਵੀ ਉਹ ਪਹਿਲੇ ਮੈਚ ਤੋਂ ਹੀ ਸ਼ੁਰੂ ਹੋ ਗਿਆ ਸੀਗਾ। ਮਤਲਬ ਯੂ ਐਸ ਏ ਦੇ ਮੈਚ 'ਚ ਪਹਿਲੇ ਦੂਜੇ ਓਵਰ 'ਚ ਹੀ ਉਹਨੇ ਕੈਚ ਫੜ ਕੇ ਵਿਕਟ ਜਦੋਂ ਗਿਰਾਈ, ਉਸ ਤੋਂ ਬਾਅਦ ਰਨ ਆਊਟਸ, ਕੈਚਿਸ ਫੜਨੀਆਂ ਸ਼ੁਰੂ ਹੋ ਗਿਆ। ਤਾਂ ਅਲਟੀਮੇਟਲੀ ਜਦੋਂ ਅ, ਬੰਗਲਾਦੇਸ਼ ਵਾਲਾ ਮੈਚ ਸੀਗਾ, ਉਹ ਮੈਚ ਬਹੁਤ ਵਧੀਆ ਰਿਹਾ ਉਹਦੇ ਲਈ, ਜਦੋਂ ਕਿ ਐਂ ਲੱਗ ਰਿਹਾ ਸੀ ਵੀ ਇੰਡੀਆ ਦੇ ਜਿਹੜੇ ਹੈਗੇ ਆ ਵੀ ਹਾਲ ਘਟਦੇ ਜਾ ਰਹੇ ਸੀ ਚਾਂਸਿਸ ਜਿੱਤਦੇ, ਉਹਨੇ ਚਾਰ ਵਿਕਟਾਂ ਲਿੱਤੀਆਂ, ਇੱਕ ਬਹੁਤ ਵਧੀਆ ਬਾਊਂਡਰੀ ਲਾਈਨ 'ਤੇ ਕੈਚ ਫੜੀ। ਉਹ ਬਹੁਤ ਇੰਪੋਰਟੈਂਟ ਮੈਚ ਸੀਗਾ। ਫਿਰ ਉਸ ਤੋਂ ਬਾਅਦ ਵੈਸੇ ਤਾਂ ਸਾਰਿਆਂ 'ਚ ਹੀ ਕੰਟਰੀਬਿਊਟ ਕੀਤਾ ਹੈ। ਜ਼ਿੰਬਾਬਵੇ ਦੇ ਅਗੇਂਸਟ ਵੀ ਉਹਨੇ ਇੱਕ ਸੌ ਨੌ ਰਨ ਬਣਾਏ, ਉਹ ਵੀ ਬੜੇ ਰਿਮਾਰਕੇਬਲ ਰਹੇ, ਸੌ ਰਨ ਬਣਾਉਣਾ ਔਰ ਜਦੋਂ ਟੀਮ ਨੂੰ ਲੋੜ ਸੀਗੀ। ਈਵਨ ਸੈਮੀਫਾਈਨਲ 'ਚ ਵੀ ਜੇ ਗੱਲ ਕਰੀਏ ਤਾਂ ਅ, ਉਹਦੇ 'ਚ ਵੀ ਇੱਕ ਅੱਛੀ ਗੱਲ ਇਹ ਰਹੀ ਸੀਗੀ ਕਿ ਉਹ ਐਂਡ ਤੱਕ ਖੜਾ ਰਿਹਾ। ਜਦੋਂ ਤੁਸੀਂ ਫਿਨਿਸ਼ ਕਰਕੇ ਆਉਂਦੇ ਹੋ ਮੈਚ ਤਾਂ ਉਹ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ।
ਵਿਵਾਨ ਨਾਲ ਹੋਈ ਗੱਲਬਾਤ, ਫੋਨ ਤੇ ਗੱਲਬਾਤ ਹੋਈ ਸਰ?
ਹਾਂਜੀ ਹਾਂ, ਕੱਲ੍ਹ ਵੀ ਅ, ਗੱਲ ਹੋਈ ਸੀਗੀ, ਜਦੋਂ ਮੈਚ ਤੋਂ ਬਾਅਦ ਉਹਦੇ ਨਾਲ ਹੋਈ ਗੱਲ, ਖੁਸ਼ ਸੀ, ਬਹੁਤ ਖੁਸ਼ ਸੀਗਾ ਨਾਰਮਲੀ ਉਹ ਆਪਣੇ ਆਪ ਨੂੰ ਇੰਨਾ ਐਕਸਪ੍ਰੈਸ ਕਰਦਾ ਨਹੀਂ, ਬਟ ਕੱਲ੍ਹ ਉਹਨੇ ਆਪਣੀ ਖੁਸ਼ੀ ਪੂਰੀ ਜ਼ਾਹਰ ਕੀਤੀ ਹੈ।
ਅਹ ਕਿਉਂਕਿ ਵਧੀਆ ਪ੍ਰਦਰਸ਼ਨ ਕੀਤਾ।
ਬਿਲਕੁਲ, ਪ੍ਰਦਰਸ਼ਨ ਤੋਂ ਜ਼ਿਆਦਾ ਜਿਹੜਾ ਉਹ ਮਨ 'ਚ ਟਾਰਗੇਟ ਹੁੰਦਾ ਵੀ ਵਰਲਡ ਕੱਪ ਜਿੱਤਣਾ, ਉਹ ਜਦੋਂ ਹੱਥ 'ਚ ਆ ਗਿਆ ਫਿਰ ਉਹ ਖੁੱਲ੍ਹ ਕੇ ਸਾਹਮਣੇ ਆਇਆ ਵੀ ਹਾਂਜੀ, ਮੈਨੂੰ ਅੱਛਾ ਲੱਗ ਰਿਹਾ। ਅਦਰਵਾਈਜ਼ ਮੈਚ ਤੋਂ ਬਾਅਦ ਉਹ ਕੋਈ ਗੱਲ ਨਹੀਂ ਕਰਦਾ, ਉਹ ਕਹਿੰਦਾ ਵੀ ਜਿਹੜਾ ਮੈਚ ਨਿਕਲ ਗਿਆ, ਹੁਣ ਅਗਲਾ ਮੈਚ ਕਰਾਂਗੇ।
ਆਈਪੀਐਲ ਦੇ ਵਿੱਚ ਵੀ ਸਿਲੈਕਸ਼ਨ ਹੋਈ ਹੈ?
ਹਾਂਜੀ ਹਾਂ, ਆਈ ਪੀ ਐਲ ਦੇ ਵਿੱਚ ਆਰ ਸੀ ਬੀ 'ਚ ਸਿਲੈਕਸ਼ਨ ਹੋਈ ਹੈ, ਤਾਂ ਉਹ ਹੁਣ ਇਸ ਗੱਲ ਤੋਂ ਖੁਸ਼ ਹੈ ਵੀ ਉਹ ਆਪਣੇ ਆਈਡਲ ਵਿਰਾਟ ਕੋਹਲੀ ਆ, ਉਹਨਾਂ ਦੇ ਅੰਡਰ ਖੇਲੇਗਾ, ਉਹਨਾਂ ਦੇ ਨਾਲ ਮੌਕਾ ਮਿਲੇਗਾ।
ਅਹ ਠੀਕ ਹੈ।
ਮੈਮ, ਜਿਵੇਂ ਤੁਸੀਂ ਇਮੋਸ਼ਨਲ ਜੇ ਹੋ ਗਏ, ਇਹ ਖੁਸ਼ੀ ਦੇ ਆਂਸੂ ਨੇ?
ਮੈਂ ਤਾਂ ਤੁਹਾਨੂੰ ਦੱਸ ਨਹੀਂ ਸਕਦੀ ਮੈਂ ਕਿਵੇਂ ਆਪਣੀਆਂ ਇਮੋਸ਼ਨਸ ਕੰਟਰੋਲ ਕਰ ਰਹੀ ਹਾਂ ਔਰ ਮੈਂ ਉਸ ਟਾਈਮ ਦਾ ਵੇਟ ਕਰ ਰਹੀ ਹਾਂ ਕਿ ਬੇਟਾ ਘਰ ਆਏ ਔਰ ਮੈਂ ਉਹਨੂੰ ਗਲੇ ਲਗਾ ਲਾਂ।
ਮੈਂ ਦੇਖ ਰਹੀ ਹਾਂ। ਮਾਂ ਲਈ ਸਭ ਤੋਂ ਵੱਧ ਖੁਸ਼ੀ।
ਬਿਲਕੁਲ ਬਿਲਕੁਲ।
ਬਹੁਤ ਅਰਦਾਸਾਂ ਵੀ ਕੀਤੀਆਂ।
ਪਿਛਲੇ, ਹਾਂਜੀ, ਔਰ ਪਿਛਲੇ ਬਹੁਤ ਲੰਬੇ ਟਾਈਮ ਤੋਂ ਉਹ ਘਰ ਰਿਹਾ ਹੀ ਨਹੀਂ ਹੈ। ਪਿਛਲੇ ਸਾਰਾ ਸਾਲ ਉਹਦੇ ਬਹੁਤ ਟੂਰ ਸੀਗੇ, ਕਦੇ ਦੋ ਦਿਨ ਆ ਗਿਆ, ਤਿੰਨ ਦਿਨ ਆ ਗਿਆ, ਤੇ ਉਹਦੇ ਕਰਕੇ ਹੁਣ ਮੈਨੂੰ ਬਸ ਵੇਟ ਹੈ ਕਿ ਆਏ ਘਰ ਤੇ ਅਸੀਂ ਉਹਨੂੰ ਘਰ ਦਾ ਖਾਣਾ ਖਿਲਾਈਏ, ਜੋ ਜੋ ਉਹਦੀ ਪਸੰਦ ਹੈ ਉਹ ਦਈਏ। ਤੋ I am waiting for him.
Thank you. ਹਾਂਜੀ ਮੈਮ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਬੇਟਾ ਆਈਪੀਐਲ ਦੇ ਵਿੱਚ ਸਿਲੈਕਟ ਹੋਇਆ ਹੈ ਤੇ ਬਹੁਤ
Thank you, thank thank you.
ਮੈਮ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਵਰਲਡ ਅੰਡਰ ਨਾਈਨਟੀਨ ਟੀਮ ਜਿਹੜੀ ਜਿੱਤੀ ਹੈ ਤੇ ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂਕਿ ਮਦਰ ਦਾ ਪਹਿਲਾ ਯੋਗਦਾਨ ਹੁੰਦਾ?
ਮਿਹਨਤ ਹੁੰਦੀ ਹੈ।
ਬਹੁਤ ਖੁਸ਼ੀ ਦੀ ਗੱਲ ਹੈ। ਦੇਖੋ, ਕੱਲ੍ਹ ਜਦੋਂ ਮੈਚ ਹੋ ਰਿਹਾ ਸੀਗਾ ਤਾਂ ਬਹੁਤ ਕੁਛ ਟੈਨਸ਼ਨ ਵਾਲੀਆਂ ਮੂਮੈਂਟਸ ਵੀ ਆਈਆਂ, ਬਟ ਫਾਈਨਲੀ ਜਿੱਤ ਗਏ ਔਰ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਅਸੀਂ ਇੰਨੇ ਬਚਪਨ ਤੋਂ ਇਹਨੂੰ ਖੇਡਦੇ ਦੇਖ ਰਹੇ ਹਾਂ ਔਰ ਅਲਟੀਮੇਟਲੀ ਇਹ ਦਿਨ ਆਇਆ ਤਾਂ ਬਹੁਤ ਹੀ ਅੱਛਾ ਲੱਗ ਰਿਹਾ।
ਮੈਮ, ਕਿਸ ਤਰ੍ਹਾਂ ਦਾ ਰਿਹਾ ਪ੍ਰਦਰਸ਼ਨ, ਤੁਸੀਂ ਦੇਖਿਆ ਕਿ ਸਾਰੇ ਸਾਰੇ ਮੈਚ?
ਬਹੁਤ ਵਿਹਾਨ ਹਰ ਮੈਚ 'ਚ ਇਹਨੇ ਕੋਈ ਨਾ ਕੋਈ ਕੰਟਰੀਬਿਊਸ਼ਨ ਕੀਤੀ ਹੈ। ਕਿਸੇ ਮੈਚ 'ਚ ਇਹਨੇ ਫੀਲਡਿੰਗ 'ਚ ਅੱਛਾ ਕੀਤਾ। ਇੱਕ ਬੰਗਲਾਦੇਸ਼ ਵਾਲਾ ਮੈਚ ਸੀ, ਉਹਦੇ 'ਚ ਬੋਲਿੰਗ 'ਚ ਬਹੁਤ, ਉਹ ਮੈਚ ਅਸੀਂ ਦੇਖ ਰਹੇ ਸੀ ਤਾਂ ਇੱਕ ਵਾਰੀ ਐਂ ਹੀ ਲੱਗ ਰਿਹਾ ਸੀ ਕਿ ਮੈਚ ਗਿਆ ਹੱਥੋਂ, ਬਟ ਉਸ ਤੋਂ ਬਾਅਦ ਵਿਹਾਨ ਨੇ ਬੋਲਿੰਗ ਸ਼ੁਰੂ ਕੀਤੀ, ਫੋਰ ਵਿਕਟਸ ਲਿੱਤੀਆਂ ਔਰ ਉਹ ਮੈਚ ਜਿੱਤ ਗਏ ਇੰਡੀਆ। ਔਰ ਉਸ ਤੋਂ ਬਾਅਦ ਜ਼ਿੰਬਾਬਵੇ ਦਾ ਮੈਚ ਹੋਇਆ, ਉਹਦੇ 'ਚ ਇੱਕ ਸੌ ਨੌ not out ਆਇਆ, ਤਾਂ ਸਾਰਾ ਟਾਈਮ ਇਹ ਖੜ੍ਹਾ ਰਿਹਾ ਅਤੇ not out ਹੋਇਆ, ਉਹ ਵੀ ਮੈਚ ਇੰਡੀਆ ਜਿੱਤ ਗਿਆ। ਤਾਂ ਹਰ ਇੱਕ ਮੈਚ 'ਚ ਇਹਨੂੰ ਕੁਛ ਨਾ ਕੁਛ ਪਰਫੋਰਮੈਂਸ ਇਹਦੀ ਰਹੀ ਹੈ ਅੱਛੀ।
ਠੀਕ।